ਵਰਿੱਧ ਆਸ਼ਰਮ ਕਦੋਂ ਆਏ, ਕਿੱਦਾਂ ਖਿਆਲ ਆਇਆ ਜਾਂ ਸੇਵਾ ਕਰਨ ਦਾ ਸਬੱਬ ਕਿਸ ਤਰ੍ਹਾਂ ਬਣਿਆ, ਕਿਸ ਤਰ੍ਹਾਂ ਮਨ ਕੀਤਾ?
ਇਹ ਵਿਚਾਰ ਮੈਨੂੰ ਮਿਲਿਆ ਦੈਨਿਕ ਪ੍ਰਾਰਥਨਾ ਸਭਾ ਦੇ ਸੰਸਥਾਪਕ ਮਹਾਸ਼ਾ ਗੋਕਲ ਚੰਦ ਜੀ ਵੱਲੋਂ, ਕਿ ਜਿਨ੍ਹਾਂ ਨੇ ਆਪਣਾ ਸਾਰਾ ਜੀਵਨ ਜਿਹੜਾ ਉਹ ਸੇਵਾ ਵਿੱਚ ਲਗਾ ਦਿੱਤਾ। ਜਿਹਨੂੰ ਭੁੱਖ ਦਾ ਮਾਰਿਆ ਕਹਿੰਦੇ ਨੇ, ਜਿਹਨਾਂ ਨੂੰ ਮਜਬੂਰ ਕਹਿੰਦੇ ਨੇ, ਉਹਨੂੰ ਅਸੀਂ ਜੋ ਹੈ ਉਹਦੀ ਸੇਵਾ ਕਰਨੀ ਹੈ।
ਵਰਿੱਧ ਆਸ਼ਰਮ ਦੇ ਵਿੱਚ ਆ ਕੇ ਜਦੋਂ ਤੁਸੀਂ ਸੇਵਾ ਕਰਨੀ ਸ਼ੁਰੂ ਕੀਤੀ, ਕਿੰਨਾ ਕੁ ਔਖਾ ਸਵਾਲ?
ਕੋਈ ਸੱਤਰ ਸਾਲ ਦਾ, ਕੋਈ ਅੱਸੀ ਸਾਲ ਦਾ, ਕੋਈ ਪੈਂਹਠ ਸਾਲ ਦਾ ਇੱਥੇ ਜੀ ਆਏ। ਉਹਨਾਂ ਨਾਲ ਵਿਚਰਨ ਕਰਨਾ ਜਿਹੜਾ ਹੈ ਉਹਨਾਂ ਦੀਆਂ ਆਦਤਾਂ ਦੇ ਮੁਤਾਬਕ।
ਆਪਣੇ ਦਰਸ਼ਕਾਂ ਨੂੰ ਉਹ ਸ਼ਖਸ ਦੇ ਨਾਲ ਮਿਲਾਉਣ ਲੱਗੇ ਆ ਜਿਸ ਦੀ ਸੋਚ ਸੇਵਾ, ਜਿਸ ਦਾ ਕੰਮ ਸੇਵਾ, ਜਿਸ ਦੇ ਹੱਥ 'ਚ ਸੇਵਾ, ਜਿਸ ਦੇ ਦਿਲ 'ਚ ਸੇਵਾ। ਪਿਛਲੇ ਕਰੀਬ ਗੱਲ ਕੀਤੀ ਜਾਵੇ ਤਾਂ ਚਾਲੀ ਤੋਂ ਪੰਤਾਲੀ ਸਾਲ ਹੋ ਗਏ ਨੇ ਸੇਵਾ ਕਰਦਿਆਂ ਨੂੰ। ਸਰਕਾਰੀ ਮਾਸਟਰ ਰਿਟਾਇਰ ਹੋਏ ਦੋ ਹਜ਼ਾਰ ਇੱਕ ਦੇ ਵਿੱਚ। ਰਿਟਾਇਰ ਹੋਣ ਮਗਰੋਂ ਬਹੁਤੇ ਲੋਕ ਜਿਹੜੇ ਨੇ ਉਹ ਰਿਲੈਕਸ ਫੀਲ ਕਰਨਾ ਚਾਹੁੰਦੇ ਆ, ਪਰ ਇਸ ਸ਼ਖਸ ਨੇ ਰਿਲੈਕਸ ਫੀਲ ਹੋਣ ਦੀ ਬਜਾਏ ਆਪਣੇ ਆਪ ਨੂੰ ਹੋਰ ਵਿਅਸਤ ਕਰ ਲਿਆ, ਵਿਅਸਤ ਕਰ ਲਿਆ ਬਜ਼ੁਰਗਾਂ ਦੀ ਸੇਵਾ ਵਿੱਚ। ਵਰਿੱਧ ਆਸ਼ਰਮ ਦੇ ਇੰਚਾਰਜ ਨੇ। ਦੈਨਿਕ ਪ੍ਰਾਰਥਨਾ ਸਭਾ ਵੱਲੋਂ ਵਰਿੱਧ ਆਸ਼ਰਮ ਚਲਾਇਆ ਜਾਂਦਾ ਔਰ ਪਿਛਲੇ ਤੇਈ ਸਾਲ ਤੋਂ ਲਗਾਤਾਰ ਵਰਿੱਧ ਆਸ਼ਰਮ ਦੀ ਸੇਵਾ ਕਰਦੇ ਆ, ਪਰ ਸੇਵਾ ਜਦੋਂ ਸ਼ੁਰੂ ਕੀਤੀ ਉਹ ਸਮੇਂ ਨੂੰ ਵੀ ਅੱਜ ਕਰੀਬ ਕਰੀਬ ਚਾਲੀ ਸਾਲ ਤੋਂ ਵੱਧ ਹੋ ਗਏ ਨੇ। ਗੱਲਬਾਤ ਕਰਾਂਗੇ ਮਾਸਟਰ ਕੁਲਦੀਪ ਸ਼ਰਮਾ ਉਹਨਾਂ ਨਾਲ। ਸਰ, ਤੁਹਾਡਾ ਸਵਾਗਤ ਹੈ ਜੀ On Air ਤੇ ਜੀ।
ਮੈਂ On Air ਦਾ ਔਰ ਆਪ ਦਾ ਬਹੁਤ ਬਹੁਤ ਆਭਾਰੀ ਹਾਂ, ਤੁਹਾਂ ਮੈਨੂੰ ਮੇਰੇ ਦਰਸ਼ਕਾਂ ਨਾਲ ਰੂਬਰੂ ਹੋਣ ਦਾ ਮੌਕਾ ਦਿੱਤਾ ਹੈ। ਬਹੁਤ ਮਿਹਰਬਾਨੀ।
ਸਰ, ਵਰਿੱਧ ਆਸ਼ਰਮ ਕਦੋਂ ਆਏ, ਕਿੱਦਾਂ ਖਿਆਲ ਆਇਆ ਜਾਂ ਸੇਵਾ ਕਰਨ ਦਾ ਸਬੱਬ ਕਿਸ ਤਰ੍ਹਾਂ ਬਣਿਆ, ਕਿਸ ਤਰ੍ਹਾਂ ਮਨ ਕੀਤਾ ਕਿ ਸੇਵਾ 'ਚ ਜਾਣਾ?
ਇਸ ਤਰ੍ਹਾਂ ਗੱਲ ਹੈ ਜੀ ਕਿ ਇਹਨਾਂ ਗੱਲਾਂ ਦੇ ਵਿੱਚ ਸਭ ਤੋਂ ਪਹਿਲਾਂ ਮੈਨੂੰ ਇੱਕ ਆਸ਼ੀਰਵਾਦ ਮਿਲਿਆ ਮਾਨਵਤਾ ਮੰਦਰ ਹੁਸ਼ਿਆਰਪੁਰ, ਪਰਮ ਸੰਤ ਪਰਮ ਦਿਆਲ ਬਾਬਾ ਫਕੀਰ ਜੀ ਮਹਾਰਾਜ। ਅਨਾਥੋਂ ਕੀ, ਵਿਧਵਾਓਂ ਕੀ, ਬੇਸਹਾਰਾ ਬਜ਼ੁਰਗੋਂ ਕੀ ਸਹਾਇਤਾ ਕਿਆ ਕਰੋ। ਇਹ ਵਿਚਾਰ ਮੈਨੂੰ ਮਿਲਿਆ ਦੈਨਿਕ ਪ੍ਰਾਰਥਨਾ ਸਭਾ ਦੇ ਸੰਸਥਾਪਕ ਮਹਾਸ਼ਾ ਗੋਕਲ ਚੰਦ ਜੀ ਵੱਲੋਂ, ਕਿ ਜਿਨ੍ਹਾਂ ਨੇ ਆਪਣਾ ਸਾਰਾ ਜੀਵਨ ਜਿਹੜਾ ਉਹ ਸੇਵਾ ਵਿੱਚ ਲਗਾ ਦਿੱਤਾ। ਅਗਰ ਸਾਡੇ ਇਸ ਸਮਾਜ ਦੀਆਂ, ਸਾਡੇ ਦੇਸ਼ ਦੀਆਂ ਜਾਂ ਹੋਰ ਦੇਸ਼ਾਂ ਦੀਆਂ ਉਹ ਹਸਤੀਆਂ ਜਿਨ੍ਹਾਂ ਨੇ ਖੋਜ ਦੇ ਵਿੱਚ, ਸੇਵਾ ਦੇ ਵਿੱਚ ਜੋ ਹੈ ਆਪਣਾ ਸਮਾਂ ਜੀਵਨ ਲਾਇਆ, ਤਾਂ ਮੈਨੂੰ ਵੀ ਇਹਦੇ ਵਾਸਤੇ ਉਹ ਜਿਹੜਾ ਵਰਗ ਜਿਹਨੂੰ ਲਤਾੜਿਆ ਹੋਇਆ ਕਹਿੰਦੇ ਨੇ, ਜਿਹਨੂੰ ਮਾੜਾ ਕਹਿੰਦੇ ਨੇ, ਜਿਹਨੂੰ ਭੁੱਖ ਦਾ ਮਾਰਿਆ ਕਹਿੰਦੇ ਨੇ, ਜਿਹਨਾਂ ਨੂੰ ਮਜਬੂਰ ਕਹਿੰਦੇ ਨੇ, ਉਹਨੂੰ ਅਸੀਂ ਜੋ ਹੈ ਉਹਦੀ ਸੇਵਾ ਕਰਨੀ ਹੈ, ਉਹ ਉਹਦਾ ਪਿਆਰ ਕਰਨਾ, ਉਹਦੇ ਨਾਲ ਹਮਦਰਦੀ ਕਰਨੀ ਹੈ ਔਰ ਉਹਨੂੰ ਅੱਗੇ ਲੈ ਕੇ ਜਾਣਾ।
ਸਰ, ਬਜ਼ੁਰਗ ਦੀ ਸੇਵਾ ਘਰ ਦੇ ਵਿੱਚ ਲੋਕ ਨਹੀਂ ਕਰ ਪਾਉਂਦੇ ਇੱਕ ਦੀ, ਤਦ ਹੀ ਵਰਿੱਧ ਆਸ਼ਰਮ ਬਣੇ। ਔਰ ਇਸ ਵਰਿੱਧ ਆਸ਼ਰਮ ਦੇ ਵਿੱਚ ਆ ਕੇ ਜਦੋਂ ਤੁਸੀਂ ਸੇਵਾ ਕਰਨੀ ਸ਼ੁਰੂ ਕੀਤੀ, ਕਿੰਨਾ ਕੁ ਔਖਾ ਸਵਾਲ ਆ?
ਹਾਂ, ਸਵਾਲ ਤੇ ਜੀ ਦੇਖੋ, ਤੁਸੀਂ ਆਪ ਸਿਆਣੇ ਹੋ ਕਿ ਸਾਡੀ ਮਾਂ ਤੇ ਸਾਡਾ ਪਿਓ, ਸਾਡੇ ਚਾਰ ਪੰਜ ਛੇ ਭੈਣ ਭਰਾ, ਪਹਿਲਾਂ ਤਾਂ ਸੱਤ ਸੱਤ ਅੱਠ ਅੱਠ ਵੀ ਹੁੰਦੇ ਹਨ, ਦਸ ਦਸ ਵੀ ਹੁੰਦੇ ਹਨ, ਸਭ ਨੂੰ ਪਾਲਦੇ ਹਨ, ਪਕਾਉਣ ਨੂੰ ਖਾਣ ਨੂੰ ਦਿੰਦੇ ਹਨ ਤੇ ਪਾਉਣ ਨੂੰ ਦਿੰਦੇ ਹਨ। ਫਿਰ ਤਿੰਨ ਚਾਰ ਹੋਏ, ਤਿੰਨ ਹੋ ਗਏ, ਦੋ ਹੋ ਗਏ, ਇੱਕ ਹੋ ਗਿਆ। ਅੱਜ ਜੋ ਸਾਡੇ ਬਜ਼ੁਰਗਾਂ ਦਾ ਹਾਲ ਆ ਘਰਾਂ 'ਚ, ਬਜ਼ੁਰਗਾਂ ਦਾ, ਇਹ ਪਰਿਵਾਰ ਜਿਹੜੇ ਸਾਡੇ ਟੁੱਟ ਗਏ, ਪਰਿਵਾਰ ਜਿਹੜੇ ਇਕੱਠੇ ਸਨ ਉਹ ਟੁੱਟੇ, ਟੁੱਟਣ ਦੇ ਨਾਲ ਬੱਚਿਆਂ ਤੇ ਬੁੱਢਿਆਂ ਨੂੰ ਬੜਾ ਨੁਕਸਾਨ ਹੋਇਆ। ਪਰ ਬੱਚਿਆਂ ਦੇ ਉੱਤੇ ਜਿਹੜੀ ਹੈ ਇੱਕ ਤਾਕਤ ਬੜੀ ਤਗੜੀ ਸੀ ਮਾਂ ਬਾਪ ਦੀ, ਜਿਨ੍ਹਾਂ ਕੋਲ ਵਾਧੂ ਪੈਸਾ ਔਰ ਪੈਸਾ ਬੱਚਿਆਂ 'ਤੇ ਲਾ ਸਕਦੇ ਨੇ। ਬਜ਼ੁਰਗਾਂ ਦੇ ਉੱਤੇ ਉਹ ਤਾਕਤ ਖਤਮ ਹੋ ਗਈ, ਸਰੀਰ ਦੀ ਵੀ ਔਰ ਪੈਸੇ ਦੀ ਵੀ, ਵਾਕਫੀਅਤ ਦੀ ਵੀ, ਔਰ ਨਿਰਾਸ਼ਾ ਹੀ ਨਿਰਾਸ਼ਾ ਸਤਾਉਣ ਲੱਗੀ। ਉਹ ਲੋਕ ਜਿਹੜੇ ਇਹਨਾਂ ਕੰਮਾਂ ਤੋਂ ਸਤਾਏ ਤੇ ਮੁਰਝਾਏ ਹੋਏ ਸਨ, ਘਰਾਂ ਦੀਆਂ ਮਜਬੂਰੀਆਂ ਨੇ ਉਹਨਾਂ ਨੂੰ ਕੱਢਿਆ ਜਾਂ ਬਜ਼ੁਰਗਾਂ ਨੇ ਘਰ 'ਚ ਸ਼ਾਂਤੀ ਰੱਖਣ ਵਾਸਤੇ ਆਪਣੇ ਆਪ ਨੂੰ ਸਮਝਿਆ ਕਿ ਮੈਨੂੰ ਘਰੋਂ ਚਲੇ ਜਾਣਾ ਚਾਹੀਦਾ ਹੈ। ਸੋ ਉਹ ਲੋਕ ਇੱਥੇ ਆਏ, ਕੋਈ ਸੱਤਰ ਸਾਲ ਦਾ, ਕੋਈ ਅੱਸੀ ਸਾਲ ਦਾ, ਕੋਈ ਪੈਂਹਠ ਸਾਲ ਦਾ, ਇੱਥੇ ਜੀ ਆਏ। ਉਹਨਾਂ ਨਾਲ ਵਿਚਰਨ ਕਰਨਾ ਜਿਹੜਾ ਹੈ, ਉਹਨਾਂ ਦੀਆਂ ਆਦਤਾਂ ਦੇ ਮੁਤਾਬਕ, ਉਹਨਾਂ ਦੇ ਸੁਭਾਅ ਦੇ ਮੁਤਾਬਕ, ਉਹਨਾਂ ਨੂੰ ਇੱਕ ਥਾਂ ਦੇ ਉੱਤੇ ਰੱਖਣਾ, ਸਮਝਾਉਣਾ, ਕਹਿਣਾ, ਇਹ ਜ਼ਰੂਰੀ ਨਹੀਂ ਕੋਈ ਗੱਲ ਮੰਨਣ, ਨਹੀਂ ਵੀ ਮੰਨ ਸਕਣਗੇ, ਪਰ ਅਸੀਂ ਸਿਰ ਝੁਕਾ ਕੇ ਉਹਨਾਂ ਦੇ ਚਰਨਾਂ 'ਚ ਉਹਨਾਂ ਨੂੰ ਸਮਝਾਉਣਾ। ਅਸੀਂ ਸੇਵਾ ਦੇ ਮਕਸਦ ਨਾਲ ਉੱਥੇ ਜਾਣਾ ਹੈ, ਅਸੀਂ ਕੋਈ ਅਫਸਰੀ ਦੇ ਮਕਸਦ 'ਚ ਨਹੀਂ ਜਾਣਾ, ਅਸੀਂ ਕੋਈ ਇਲੈਕਸ਼ਨ ਦੇ ਮਕਸਦ 'ਚ ਨਹੀਂ ਜਾਣਾ, ਅਸੀਂ ਕੋਈ ਲਾਭ ਦੇ ਮਕਸਦ 'ਚ ਨਹੀਂ ਜਾਣਾ। ਸੇਵਾ, ਸੇਵਾ ਜੋ ਹੈ ਸਭ ਤੋਂ ਉੱਤਮ ਜੋ ਹੈ ਪਰਮਾਤਮਾ ਨੂੰ, ਅਗਰ ਜੇ ਪਰਮਾਤਮਾ ਨੂੰ ਕਿਸੇ ਨੇ ਪਾਉਣਾ ਹੈ, ਹਰ ਥਾਂ ਤੇ ਪਰਮਾਤਮਾ ਹੈ, ਲੇਕਿਨ ਉਸ ਦਾ ਮੁੱਖ ਹੈ ਸੇਵਾ, ਤਿਆਗ, ਪ੍ਰੇਮ।
ਜੇ ਗੱਲ ਤੁਸੀਂ ਸੇਵਾ ਦੀ ਕਰਦੇ ਪਏ ਹੋ, ਜੇ ਇੰਨੀ ਸੇਵਾ ਲੋਕ ਸਮਝਣ ਲੱਗ ਪੈਣ ਤੇ ਫਿਰ ਆਪਣੇ ਬਜ਼ੁਰਗਾਂ ਨੂੰ ਵਰਿੱਧ ਆਸ਼ਰਮ 'ਚ ਕਿਉਂ ਭੇਜਣ ਤੇ ਤੁਸੀਂ ਉਹਨਾਂ ਦੀ ਕਿਉਂ ਸੇਵਾ ਕਰੋ?
ਜੀ ਲੂਥਰਾ ਸਾਹਿਬ, ਤੁਹਾਡੀ ਬਿਲਕੁਲ ਠੀਕ ਹੈ। ਬਟਾਲੇ 'ਚ ਇੱਕ ਵਰਿੱਧ ਆਸ਼ਰਮ ਦੈਨਿਕ ਪ੍ਰਾਰਥਨਾ ਸਭਾ ਮਾਸ਼ਾ ਗੋਕਲ ਚੰਦ ਜੀ ਨੇ ਬਣਾਇਆ ਸੀ ਤੇ ਦੂਸਰਾ ਸੀ ਜਲੰਧਰ। ਅੱਜ ਤੁਹਾਡੇ ਬਟਾਲਾ ਤੇ ਬਟਾਲਾ ਦੇ ਸਰਾਊਂਡਿੰਗ 'ਚ ਤੇਰਾਂ ਵਰਿੱਧ ਆਸ਼ਰਮ ਨੇ ਤੇ ਤੁਸੀਂ ਅੰਦਾਜ਼ਾ ਲਾਓ ਵੀ ਅਸੀਂ ਕਿੰਨੀ ਤਰੱਕੀ ਕੀਤੀ ਹੈ, ਅਸੀਂ ਕਿੱਧਰ ਨੂੰ ਜਾ ਰਹੇ ਹਾਂ, ਸਮਾਜ ਸਮਾਜ ਸਾਡਾ ਕਿੱਧਰ ਨੂੰ ਜਾ ਰਿਹਾ। ਅੱਜ ਅਸੀਂ ਮਰਿਆ ਹੋਇਆਂ ਦੀ ਸੇਵਾ ਕਰਦੇ ਹਾਂ, ਪਰ ਮੈਨੂੰ ਅਫਸੋਸ ਅਫਸੋਸ ਆ ਲੂਥਰਾ ਸਾਹਿਬ, ਜਿਹੜੀ ਸਾਡੀ ਮਾਂ ਵਾ, ਜਿਹੜਾ ਸਾਡਾ ਪਿਓ ਵਾ, ਉਹ ਰੋਟੀ ਨੂੰ ਤਰਸਦਾ ਪਿਆ, ਉਹ ਕੱਪੜੇ ਨੂੰ ਤਰਸਦਾ ਪਿਆ।
ਅੱਜ ਉਹਨੂੰ ਅਸੀਂ ਨਹੀਂ ਦੇ ਰਹੇ, ਜਿਹੜੇ ਮਰੇ ਸਨ ਦਸ ਸਾਲ ਜਾਂ ਪੰਜ ਸਾਲ ਜਾਂ ਵੀਹ ਸਾਲ ਪਹਿਲਾਂ, ਉਹਨਾਂ ਨੂੰ ਦੇਣ ਡਏ ਦੇ ਹਾਂ। ਵੇਦਾਂ ਸ਼ਾਸਤਰਾਂ 'ਚ ਤਮੇਵ ਮਾਤਾ ਚਾ ਪਿਤਾ ਤਮੇਵ, ਤਮੇਵ ਬੰਧੂ ਚਾ ਸਖਾ ਤਮੇਵ, ਤਮੇਵ ਵਿਦਿਆ ਦਰਵਣਮ ਤਮੇਵ, ਤਮੇਵ ਸਰਵਮ ਮਮ ਦੇਵ। ਦੇ ਸਭ ਤੋਂ ਪਹਿਲਾਂ ਅਗਰ ਜੇ ਗੁਰੂ ਹੈ ਸੰਸਾਰ ਦੇ ਵਿੱਚ ਹੈ, ਉਹ ਹੈ ਮਾਂ, ਉਹ ਹੈ ਪਿਓ। ਉਹਨਾਂ ਤੋਂ ਬਾਅਦ ਦੇ ਵਿੱਚ ਸਾਰੇ ਗੁਰੂ ਆਪਣੇ ਆਪਣੇ ਥਾਂ ਨੇ। ਇਹਨਾਂ ਦੀ ਸੇਵਾ ਕਰਕੇ ਇਨਸਾਨ ਨੂੰ ਸਭ ਕੁਝ ਮਿਲ ਸਕਦਾ, ਧਨ ਦੌਲਤ ਮਿਲ ਸਕਦਾ, ਸੁੱਖ ਸ਼ਾਂਤੀ ਮਿਲ ਸਕਦੀ ਹੈ, ਪੁੱਤਰ ਮਿਲ ਸਕਦਾ ਔਰ ਇੱਥੋਂ ਤੱਕ ਕਿ ਪਰਮਾਤਮਾ ਅੱਲਾ ਖੁਦਾ ਵੀ ਮਿਲ ਸਕਦਾ।
ਅੱਜ ਤੱਕ ਕਿੰਨੇ ਕੁ ਵਿਦਿਆਰਥੀਆਂ ਨੂੰ ਵਿੱਦਿਆ ਹਾਸਲ ਕਰਵਾਈ ਜਿਹੜੇ ਅਸਮਰਥ ਸਨ ਪੈਸੇ ਤੋਂ?
ਲੂਥਰਾ ਸਾਹਿਬ, ਅੱਜ ਤੱਕ ਜਿਹੜੀ ਆ ਬਵੰਜਾ ਬੱਚੇ ਬੱਚੀਆਂ ਜਿਹੜੇ ਨੇ, ਉਹਨਾਂ ਨੇ ਸਭ ਤੋਂ ਪਹਿਲਾਂ ਮੇਰਾ ਚਾਰ ਦੋ ਬੱਚੇ ਇੱਥੇ ਸ਼੍ਰੀ ਰੋਹਿਤ ਚੌਧਰੀ ਜੀ ਐਸ ਐਸ ਪੀ ਸਨ, ਉਹਨਾਂ ਨੇ ਛੱਬੀ ਜਨਵਰੀ ਦਾ ਪ੍ਰੋਗਰਾਮ ਦੇਖਿਆ ਜਿਹੜਾ ਕਿ ਇਹ ਸਰੀਰ ਵੱਲ ਸਰਕਾਰ ਦੇ ਨਾਲ, ਪ੍ਰਸ਼ਾਸਨ ਨਾਲ ਕਦਮ ਨਾਲ ਕਦਮ ਲਾ ਕੇ ਚੱਲਦਾ ਸੀ, ਔਰ ਉਹਨਾਂ ਨੇ ਖੁਸ਼ ਹੋ ਕੇ ਮੈਨੂੰ ਇਹ ਗੱਲ ਕਹੀ, ਆਪਕੇ ਦੋ ਬੱਚੇ ਜੋ हैं ਜੋ ਫਿਟ ਫਾਰ ਹੋਂ, ਪੁਲਿਸ ਮੇਂ ਜਾਣਾ ਚਾहें, ਹਮ ਉਨਕੋ ਕਰੇਂਗੇ। ਚਾਰ ਬੱਚੇ ਉਦੋਂ ਜੋ ਫਿਟ ਫਾਰ ਸਨ, ਜੋ ਪੁਲਿਸ ਮੇਂ ਜਾਣਾ ਚਾਹਤੇ ਥੇ ਹੋਏ। ਇਸ ਵੇਲੇ ਉਹ ਕੋਈ ਵਿਦੇਸ਼ ਚਲਾ ਗਿਆ, ਕੋਈ ਡੀ ਐਸ ਪੀ ਆ, ਕੋਈ ਕਿਤੇ ਆ, ਔਰ ਉਹਨਾਂ ਕੋਲੋਂ ਕਿਸੇ ਨੇ ਪਾਣੀ ਵੀ ਨਹੀਂ ਪੀਤਾ, ਪੀਤਾ ਤਾਂ ਨਲਕੇ ਤੋਂ ਪੀਤਾ। ਅੱਜ ਇੱਥੇ ਆ ਕਿਉਂਕਿ ਪਰਮਾਤਮਾ ਨੇ ਉਹਨਾਂ ਦੇ 'ਚ ਧਾਰ ਪਾਈ, ਉਹ ਧਾਰ ਜਿਹੜੀ ਆ ਉਹਨਾਂ ਨੇ ਮੈਨੂੰ ਦਿੱਤੀ, ਮੈਂ ਜਿਹੜਾ ਬੱਚਿਆਂ ਨੂੰ ਲੱਭ ਲਿਆ ਔਰ ਉਹ ਜਿਹੜੇ ਨੇ ਉਹਨਾਂ ਨੂੰ ਮਿਲ ਗਈ। ਸੋ ਇਹ ਪਰਮਾਤਮਾ ਆਪ ਕਰਦਾ ਹੈ। ਇੱਕ ਮੇਰੀ ਬੱਚੀ ਜਿਹਦੇ ਘਰ ਖਾਣ ਨੂੰ ਵੀ ਨਹੀਂ ਸੀ ਹੈਗਾ, ਉਹਦੇ ਉਹ ਬਹੁਤ ਮੁਸ਼ਕਲ ਸੀ, ਉਹਨੂੰ ਡਿਪਲੋਮਾ ਕੰਪਿਊਟਰ ਦਾ ਕਰਾਇਆ, ਡਿਗਰੀ ਕਰਾਈ, ਉਹਦਾ ਭਰਾ ਇੱਕ ਦੁਕਾਨ 'ਤੇ ਡੇਢ ਸੌ 'ਤੇ ਲੱਗਾ ਸੀ, ਉਹਨੂੰ ਪੜ੍ਹਾਇਆ। ਉਹ ਲੜਕੀ ਜਿਹੜੀ ਆ ਆਪਣੀ ਪੜ੍ਹਾਈ ਪੂਰੀ ਕਰਕੇ ਛੇ ਮਹੀਨਿਆਂ ਬਾਅਦ ਅਮਰੀਕਾ ਚਲੀ ਗਈ, ਅੱਜ ਰਾਜ ਕਰ।
ਪਰਿਵਾਰ ਨੇ ਕਦੀ ਇਹ ਸਮਾਂ ਜਿੰਨਾ ਵੀ ਪਰਿਵਾਰ ਦੇ ਹਿੱਸੇ ਦਾ ਤੁਸੀਂ ਵਰਿੱਧ ਆਸ਼ਰਮ 'ਚ ਛੱਡ ਜਾਂਦੇ ਹੋ, ਪਰਿਵਾਰ ਨੇ ਕਦੀ ਇਤਰਾਜ਼ ਜਤਾਇਆ?
ਜੀ, ਪਰਿਵਾਰ ਨੇ ਮੈਨੂੰ ਕੋਈ ਇਤਰਾਜ਼ ਨਹੀਂ ਕਦੀ ਜਤਾਇਆ, ਮੇਰੇ ਨਾਲ ਪਰਿਵਾਰ ਖੜ੍ਹਾ ਵਾ। ਹਾਂ, ਇੱਕ ਗੱਲ ਮੇਰੇ ਪਰਿਵਾਰ ਨੂੰ ਕਹਿੰਦੇ, ਖਾਣਾ ਤੁਸੀਂ ਖਾਣ ਨਹੀਂ ਆਏ, ਖਾਣਾ ਖਾ ਲਓ। ਬਾਕੀ ਕਦੀ ਉਹਨਾਂ ਨੇ ਮੈਨੂੰ ਇਹ ਨਹੀਂ ਕਿਹਾ ਕਿ ਤੁਸੀਂ ਨਾ ਜਾਓ, ਲੇਟ ਹੋ ਗਏ ਹੋ, ਪਹਿਲਾਂ ਆਓ। ਮੇਰਾ ਬੇਟਾ ਉਹ ਮੇਰਾ ਪੂਰਾ ਸਾਥ ਦਿੰਦਾ। ਮੇਰੀ ਬੇਟੀ ਜਿਹੜੀ ਹੈ ਅੱਜ ਕੱਲ੍ਹ ਚੰਡੀਗੜ੍ਹ ਹੈ, ਉਹ ਜਦੋਂ ਇੱਥੇ ਸੀ ਮੇਰੇ ਕੋਲ ਵਿਆਹ ਤੋਂ ਪਹਿਲਾਂ ਮੇਰੇ ਨਾਲ ਸਾਰੇ ਇਹ ਕੰਮ ਕਰਵਾਉਂਦੀ ਸੀ। ਸੋ ਮੇਰੇ ਮਿਸਸ ਨੇ, ਉਹਨਾਂ ਦੇ ਮਨ 'ਚ ਹੁੰਦਾ ਵੀ ਵਕਤ ਸਿਰ ਚਲਾ ਜਾਓ, ਰੋਟੀ ਵਕਤ ਸਿਰ ਖਾ ਲਓ। ਕੰਮ ਦੇ ਵਿੱਚ ਕਿਸੇ ਰੁਕਾਵਟ ਨਹੀਂ ਪਈ, ਮੇਰਾ ਸਾਥ ਦਿੱਤਾ ਪਰਿਵਾਰ ਨੇ। ਅਗਰ ਜੇ ਪਰਿਵਾਰ ਸਾਥ ਨਾ ਦਿੰਦਾ, ਸ਼ਾਇਦ ਇਹ ਇਹਦੇ 'ਚ ਮੈਂ ਕਾਮਯਾਬ ਨਾ ਹੋ ਪਾਉਂਦਾ।
ਜੇ ਓਵਰਆਲ ਦੇਖਿਆ ਜਾਵੇ ਤਾਂ ਜਿੰਨੀ ਤੁਹਾਡੀ ਉਮਰ ਹੋ ਗਈ ਹੈ, ਇਸ ਉਮਰ 'ਚ ਤੇ ਪਰਿਵਾਰ ਦੇ ਨਾਲ ਰਹਿਣਾ ਜਾਂ ਆਪਣੇ ਕਿਹਾ ਜਾਵੇ ਗ੍ਰੈਂਡ ਡਾਟਰਸ, ਸੰਸ ਦੇ ਨਾਲ ਘੁੰਮਣਾ ਫਿਰਨਾ ਜ਼ਿਆਦਾ ਬਜ਼ੁਰਗ ਪਸੰਦ ਕਰਦੇ ਆ, ਪਰ ਤੁਸੀਂ ਵਰਿੱਧ ਆਸ਼ਰਮ 'ਚ ਹੀ ਕਿਉਂ ਸਮਾਂ ਬਿਤਾਉਂਦੇ ਹੋ?
ਇਸ ਕਰਕੇ ਕਿ ਉਸ ਘੁੰਮਣ ਫਿਰਨ ਨਾਲੋਂ ਜਿਹੜੇ ਇੱਥੇ ਲਾਚਾਰ ਨੇ, ਜਦੋਂ ਮੈਂ ਇਹ ਬਿਮਾਰ ਨੇ, ਇਹ ਮੰਜੇ 'ਤੇ ਪਏ ਦੇ ਨੇ, ਜਦੋਂ ਮੈਂ ਇਹਨਾਂ ਦੀ ਸੇਵਾ ਕਰਕੇ ਘੁੰਮਣ ਫਿਰਨ ਦੇ ਕਾਬਲ ਹੋ ਜਾਣਗੇ ਜਾਂ ਮੇਰੇ ਕੋਲ ਡਾਕਟਰ ਦੀ ਲੋੜ ਹੈ, ਮੈਂ ਡਾਕਟਰਾਂ ਨਾਲ ਸੰਪਰਕ ਕਰਾਂਗਾ, ਇਹ ਵਿਚਾਰੇ ਸਾਰੇ ਦਿਹਾੜੀ ਖਲੋਤੇ ਰਹਿਣਗੇ, ਮੇਰੀ ਵਾਕਫੀ ਹੈ, ਮੇਰੇ ਹੱਥ ਜੋੜਿਆਂ ਤਰਲਾ ਮਿੰਨਤ ਪਾਇਆ, ਉਹ ਇਹਨਾਂ ਦਾ ਆ ਜਾਣਗੇ, ਕਰਨਗੇ। ਇਹ ਜਿਹੜਾ ਘੁੰਮਣਾ ਫਿਰਨਾ, ਇਸ ਤਰ੍ਹਾਂ ਭੁੱਖਾ ਕਿਸੇ ਦੇ ਹੱਥ ਜੋੜੇ, ਉਹ ਕੋਈ ਖਾਣ ਵਾਸਤੇ ਦੇ ਜਾਏਗਾ, ਕੋਈ ਹੋਰ ਚੀਜ਼। ਸਮਾਜ ਦੇ ਵਿੱਚ ਇਹ ਸਾਰੇ ਦੇ ਸਾਰੇ ਜਿਹੜਾ ਆਵਾਮ ਪਬਲਿਕ ਉਹ ਕਰਦੀ ਹੈ ਪਈ ਔਰ ਉਹਦੇ ਨਾਲ ਚੱਲੋ।
ਇਸ ਆਪਣੀ ਜਵਾਨੀ ਦਾ ਵੀ ਰਾਜ਼ ਸਾਨੂੰ ਦੱਸ ਦਿਓ ਕਿ ਜਿਉਂ ਅਸੀਂ ਬਚਪਨ ਤੋਂ ਦੇਖਿਆ ਮਾਸਟਰ ਕੁਲਦੀਪ ਸ਼ਰਮਾ ਨੂੰ ਇਸੇ ਵੇਸ਼ਭੂਸ਼ਾ ਤੇ ਇਸੇ ਜੁੱਸੇ ਦੇ ਨਾਲ ਸਰੀਰ ਇਦਾਂ ਹੀ ਦੇਖਿਆ।
ਜਦੋਂ ਪਰਮਾਤਮਾ ਦੀ ਕਿਰਪਾ ਜਿਸ ਜੀਵ ਤੇ ਹੋ ਜਾਏਗੀ, ਉਸ ਪਰਮਾਤਮਾ ਦੀ ਬਖਸ਼ਿਸ਼ ਵੀ ਨਾਲ ਹੁੰਦੀ ਹੈ ਔਰ ਉਸ ਪਰਮਾਤਮਾ ਨੇ ਆਪਣੇ ਕੰਮ ਲੈਣ ਵਾਸਤੇ ਉਹਨੂੰ ਠੀਕ ਠਾਕ ਵੀ ਰੱਖਣਾ ਹੁੰਦਾ ਹੈ। ਇਹ ਉਹਦਾ ਕੰਮ ਹੈ। ਉਹ ਕਹਿੰਦੇ ਢੱਗਿਆ ਤੈਨੂੰ ਚੋਰ ਲੈ ਜਾਣਗੇ, ਲੈ ਜਾਣ, ਮੈਂ ਤੇ ਪੱਠੇ ਹੀ ਖਾਣੇ ਨੇ। ਮੈਨੂੰ ਭਾਵੇਂ ਘਰੋਂ ਰੋਟੀ ਮਿਲ ਜੇ ਤੇ ਭਾਵੇਂ ਬਾਹਰੋਂ ਮਿਲ ਜੇ, ਮੈਂ ਤੇ ਦੋ ਕੁ ਫੁਲਕੇ ਖਾਣੇ ਨੇ, ਉਹ ਵੀ ਦਿਹਾੜੀ 'ਚ ਇੱਕ ਵਾਰ ਸਵੇਰੇ। ਸੋ ਇਸ ਕਰਕੇ ਇਹਦਾ ਰਾਜ ਸਿਰਫ ਇਹ ਹੈ ਕਿ ਐ ਇਨਸਾਨ, ਤੂੰ ਕਿਸੀ ਜਗ੍ਹਾ ਪਰ ਦਾਨ ਕਰ ਜਾਂ ਨਾ ਕਰ, ਤੂੰ ਨੱਕ ਰਗੜ ਜਾਂ ਨਾ ਰਗੜ, ਤੂੰ ਮੰਦਰ, ਮਸਜਿਦ, ਗੁਰਦੁਆਰਾ, ਮਸਜਿਦ, ਕਾਬਾ ਕਿਤੇ ਜਾ ਜਾਂ ਨਾ ਜਾ, ਇਹ ਤੇਰੀ ਇੱਛਾ ਹੈ, ਤੇਰੇ ਪਰ ਨਿਰਭਰ। ਜਾਣਾ ਚਾਹੇ ਜਾਓ, ਲੇਕਿਨ ਆਪਣੀ ਨੀਅਤ ਕੋ ਸਾਫ਼ ਰੱਖੋ, ਆਪਣੀ ਨੀਅਤ ਕੋ ਸਾਫ਼ ਕਰੋ। ਉਹ ਪਰਮਾਤਮਾ, ਉਹ ਈਸ਼ਵਰ, ਉਹ ਰਾਮ, ਉਹ ਰਹੀਮ, ਉਹ ਦੇਵੀ, ਉਹ ਦੇਵਤਾ, ਉਹ ਤੁਹਾਡੇ ਸਾਰੇ ਹੀ ਕੰਮ ਕਰੇਗਾ। ਔਰ ਚੂੰਕਿ ਇਹ ਕੰਮ ਪਰਮਾਤਮਾ ਦਾ ਹੈ, ਪਰਮਾਤਮਾ ਕਰਾ ਰਿਹਾ ਹੈ, ਔਰ ਜੋ ਕੁਛ ਇਹ ਮੇਰੇ ਕੋਲ ਬਖਸ਼ਿਸ਼ ਹੈ ਉਹ ਪਰਮਾਤਮਾ ਦੀ ਹੈ, ਤੁਹਾਡਾ ਸਹਿਯੋਗ।
ਮਾਸਟਰ ਕੁਲਦੀਪ ਸ਼ਰਮਾ ਇਸ ਵੇਲੇ ਇਕਿਆਸੀ ਸਾਲ ਦੀ ਉਮਰ ਹੈ, ਪਰ ਕਹਿੰਦੇ ਕਿ ਇਕਿਆਸੀ ਸਾਲ ਦੀ ਉਮਰ ਮਹਿਜ ਇੱਕ ਫਿਗਰ ਹੈ। ਅੱਜ ਵੀ ਜਵਾਨ ਨੇ, ਸੇਵਾ ਕਰਦੇ ਨੇ। ਆਖਦੇ ਨੇ ਕਿ ਸੇਵਾ ਹੀ ਕਰਮ ਹੈ, ਸੇਵਾ ਹੀ ਧਰਮ ਹੈ। ਜਦੋਂ ਦਾ ਸੇਵਾ ਮੁਕਤ ਹੋਏ ਨੇ ਆਪਣੀ ਨੌਕਰੀ ਤੋਂ, ਉਸ ਤੋਂ ਪਹਿਲੇ ਸਮੇਂ ਤੋਂ ਹੀ ਸੇਵਾ ਦੇ ਵਿੱਚ ਪੈ ਗਏ ਸੀ। ਪਰਿਵਾਰ ਨਾਲੋਂ ਵੱਧ ਸਮਾਂ ਇਹਨਾਂ ਬਜ਼ੁਰਗਾਂ ਦੀ ਸੇਵਾ ਵਿੱਚ ਗੁਜ਼ਾਰਦੇ ਨੇ। ਬਵੰਜਾ ਤੋਂ ਵੱਧ ਵਿਦਿਆਰਥੀ ਐਸੇ ਸਨ ਜਿਨ੍ਹਾਂ ਨੂੰ ਪੜ੍ਹਾਇਆ, ਅੱਜ ਉਹ ਕਲਾਸ ਵਨ ਨੌਕਰੀ ਕਰਦੇ ਪਏ ਨੇ। ਕੈਮਰਾਮੈਨ ਬੰਟੀ ਦੇ ਨਾਲ ਨਿਤਿਨ ਲੂਥਰਾ, on air ਬਟਾਲਾ।